ਰੋਸ ਰੈਲੀ ਇਸ ਵਜੋਂ ਕੱਢੀ ਜਾ ਰਹੀ ਹੈ ਕਿ ਦਸ ਦਿਨ ਹੋ ਗਿਆ ਸਾਨੂੰ ਸ਼ਾਂਤਮਈ ਦਰਿਆ ਤੇ ਬੈਠਿਆਂ ਨੂੰ। ਸਰਕਾਰ ਨੇ ਸਾਡੇ ਇਸ ਬਾਰੇ ਕੋਈ ਸਾਡੀ ਸਾਰ ਨਹੀਂ ਲਈ। ਅਸੀਂ ਸਰਕਾਰ ਨੂੰ ਸ਼ਾਂਤਮਈ ਇਲਾਕੇ ਨਾਲ ਇਹੀ ਅਪੀਲ ਕਰਨਾ ਚਾਹੁੰਦੇ ਹਾਂ ਕਿ ਸਾਡੀਆਂ ਮੰਗਾਂ ਜਲਦੀ ਤੋਂ ਜਲਦੀ ਮੰਨੀਆਂ ਜਾਣ, ਕਿਉਂਕਿ ਸਾਡਾ ਦਸ ਹਜ਼ਾਰ ਦੇ ਗੁਜ਼ਾਰਾ ਚਲਾਉਣਾ ਘਰ ਦਾ ਬਹੁਤ ਮੁਸ਼ਕਲ ਹੈ। ਤੁਹਾਨੂੰ ਪਤਾ ਹੀ ਹੈ, ਪੰਜ ਸੱਤ ਹਜ਼ਾਰ ਦਾ ਤਾਂ ਅੱਜ ਕੱਲ੍ਹ ਦੁੱਧ ਆ ਜਾਂਦਾ, ਤਿੰਨ ਚਾਰ ਹਜ਼ਾਰ ਦਾ ਕਰਿਆਨਾ, ਤੇ ਸਾਨੂੰ ਉਲਟਾ ਵਿਆਜ ਪਰ ਪੈਸੇ ਚੱਕ ਕੇ ਤਾਂ ਸਾਨੂੰ ਮਹੀਨੇ ਦਾ ਰਾਸ਼ਨ ਘਰ ਵਿੱਚ ਪਾਣਾ ਚਾਹੁੰਦਾ ਪਾਣਾ ਪੈਂਦਾ। ਤੇ ਸਰਕਾਰ ਨੂੰ ਅਸੀਂ ਬਾਰ-ਬਾਰ ਇਹੀ ਅਪੀਲ ਕਰਦੇ, ਸਾਰੇ ਮਹਿਕਮਿਆਂ ਨਾਲੋਂ ਸਾਡਾ ਗ- ਗੰਦਾ ਕੰਮ ਹੋਣ ਦੇ ਬਾਵਜੂਦ ਵੀ ਸਰਕਾਰ ਨੇ ਸਾਡੀ ਤਨਖਾਹ ਦਸ ਹਜ਼ਾਰ ਦੇ ਕਰੀਬ ਹੀ ਰੱਖੀ ਵੀ, ਜਿਹਦੇ ਵਿੱਚੋਂ ਕਿ ਸਾਢੇ ਸੱਤ ਸੌ ਰੁਪਏ ਦਿਹਾੜੀ ਅੱਜ ਕੱਲ੍ਹ ਮਜ਼ਦੂਰ ਦੀ ਹੈ ਜੀ। ਅਸੀਂ ਜਿਸ ਵੇਲੇ ਲੋਕ ਮੰਦਰ ਗੁਰਦੁਆਰੇ ਨੱਕ 'ਤੇ ਕੱਪੜਾ ਲੈ ਕੇ ਆਉਂਦੇ, ਉਸ ਵੇਲੇ ਸਾਡੇ ਮੁਲਾਜ਼ਮ ਗਲੀਆਂ ਨਾਲੀਆਂ ਸਾਫ਼ ਕਰਦੇ ਹੁੰਦੇ। ਸਰਕਾਰ ਨੂੰ ਇਹ ਚਾਹੀਦਾ ਹੈ ਕਿ ਇਹਨਾਂ ਦਾ ਪ੍ਰਤੀ ਇੰਨਾ ਕੰਮ ਗੰਦਾ ਹੈ ਤੇ ਸਾਡੀ ਮੰਗ ਪਹਿਲ ਦੇ ਆਧਾਰ ਤੇ ਸਰਕਾਰ ਨੂੰ ਮੰਨਣੇ ਚਾਹੀਦੀ ਹੈ। ਧੰਨਵਾਦ ਜੀ।
ਨਹੀਂ ਅਹ, ਸਰ, ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਜੀ ਸਾਡੀ ਮੀਡੀਆ ਦਾ ਜੀ। ਉਸ ਤੋਂ ਬਾਅਦ ਸਰ, ਸਾਡਾ ਘੱਟ ਤੋਂ ਘੱਟ ਦਸਵਾਂ ਗਿਆਰ੍ਹਵਾਂ ਦਿਨ ਆ ਜੀ। ਹੁਣ ਤੱਕ ਕਿਸੇ ਨੂੰ ਕੋ- ਕੋਈ ਇਹੋ ਜਿਹਾ ਨਾ ਮੀਟਿੰਗ ਦਾ ਸੱਦਾ ਆਇਆ ਜੀ ਸਾਡੇ ਆਗੂਆਂ ਨੂੰ, ਨਾ ਕੋਈ ਮ, ਕਿਸੇ ਨੇ ਬੁਲਾਇਆ ਜੀ ਹੁਣ ਤੱਕ ਜੀ।
ਕੀ ਲੱਗਦਾ ਕਿ ਨਹੀਂ ਮੰਗਾਂ ਮੰਨੀਆਂ ਜਾਂਦੀਆਂ, ਲਗਾਤਾਰ ਹੜਤਾਲ ਜਾਰੀ?
ਹਾਂਜੀ ਸਰ, ਜੇ ਜੇ ਮਤਲਬ ਨਹੀਂ ਮ- ਮੰਗਾਂ ਮੰਨੀਆਂ ਜਾਂ ਤਾਂ ਲਗਾਤਾਰ ਹੜਤਾਲ ਹੋਵੇਗੀ। ਪਰ ਸਾਡਾ ਵੀ ਦਿਲ ਦੁਖਦਾ ਵੀ ਸਾਡੇ ਇਹ ਗੁਰੂ ਗੁਰੂ ਪੀਰਾਂ ਦੀ ਨਗਰੀ ਆ, ਅਸੀਂ ਸਾਫ ਸਫਾਈ ਰੱਖੀਏ। ਤੁਹਾਨੂੰ ਵੀ ਪਤਾ ਹੀ ਆ ਵੀ ਪਹਿਲਾਂ ਅਸੀਂ ਕਿੰਨ ਕੁ ਕਰਦੇ, ਪਰ ਸਰਕਾਰ ਨਾ ਹੁਣ ਜਿੱਦਾਂ ਠੇਕੇਦਾਰੀ ਸਿਸਟਮ ਦੀ ਪ੍ਰਥਾ ਇਹਨੂੰ ਬੜਾਵਾ ਦੇ ਰਹੀ ਆ, ਜੋ ਇਹ ਕੰਪਨੀ ਰਾਜ ਲਿਆ ਰਹੀ ਹੈ ਜੀ, ਇਹਦੇ ਵਿਰੋਧ ਚ ਅਸੀਂ ਇਹ ਕਰ ਰਹੇ ਆ। ਤੇ ਜਿਹੜੇ ਕੱਚੇ ਮੁਲਾਜ਼ਮ ਨੂੰ ਪੱਕੇ ਕੀਤਾ ਜਾਵੇ। ਵਾਅਦੇ ਤਾਂ ਬਹੁਤ ਕੀਤੇ ਸੀ ਸਰਕਾਰ ਨੇ, ਪਰ ਹੁਣ ਅਹ, ਸਾਨੂੰ ਸੜਕਾਂ ਤੇ ਉਤਰਨਾ ਪੈ ਰਿਹਾ, ਸਾਨੂੰ ਦਰਿਆ ਤੇ ਬੈਠਣਾ ਪੈ ਰਿਹਾ।
ਠੇਕੇਦਾਰੀ ਸਿਸਟਮ, ਠੇਕੇਦਾਰੀ ਸਿਸਟਮ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ। ਸਿਆਪਾ ਕਰੋ ਸਿਆਪਾ, ਰੱਜ ਕੇ ਪਿੱਟੋ, ਰੱਜ ਕੇ ਪਿੱਟੋ, ਕਰੋ ਸਿਆਪਾ। ਹਰਜੋਤ ਸਿੰਘ ਬੈਂਸ, ਹਰਜੋਤ ਸਿੰਘ ਬੈਂਸ।